ਇੱਕ ਬੀਬੀ ਸੀ, ਕੀ ਨਾਮ ਦਾ, ਬੜੀ ਸਤਿਕਾਰਯੋਗ ਅਨਮੋਲ ਗਗਨ ਮਾਨ, ਸੀਸ ਲਹਾ ਦਿਆਂਗੇ, ਸੀਸ ਲਹਾ ਦਿਆਂਗੇ, ਸਤਾਰਾਂ ਫਸਲਾਂ ਦੇ ਉੱਤੇ ਐਮਐਸਪੀ। ਉਹ ਯਾਰ ਝੂਠ ਬੋਲਣਾ ਠੀਕ ਠੀਕ ਲਾ ਲਓ। ਇੱਕ ਤਾਂ ਨਹੀਂ ਦਿੱਤੀ, ਇੱਕ ਤਾਂ ਨਹੀਂ ਦਿੱਤੀ, ਤੇ ਸੀਸ ਉਦਾਂ ਦਾ ਉਦਾਂ ਹੀ। ਉਹ ਭਾਈ ਉਹਨਾਂ ਦੀਆਂ ਗੱਲਾਂ ਨਾ ਕਰੋ ਜਿਨ੍ਹਾਂ ਨੇ ਬੰਦ ਬੰਦ ਕਟਵਾਏ, ਖੋਪੜੀਆਂ ਲਹਾਈਆਂ, ਆਰੇ ਨਾਲ ਚਲਾਏ ਗਏ, ਪਰ ਧਰਮ ਨਹੀਂ ਹਾਰਿਆ। ਨੀਤੀ ਨਿਆਂ ਇਹ ਨਾਮ ਦੀ ਚੀਜ਼ ਹੈ ਕੋਈ? ਜਾਓ ਕੌਂਕੇ ਸਾਹਿਬ ਦੀ ਗੱਲ ਹੀ ਦੇਖ ਲਓ, ਜਦੋਂ ਦਰਬਾਰ ਸਾਹਿਬ ਦੇ ਉੱਤੇ ਸਭ ਤੋਂ ਵੱਡਾ ਗੁਰੂ ਦੇ ਨਾਲ ਬੇਇਨਸਾਫੀ ਹੋਈ, ਮਿੱਤਰ ਪਿਆਰਿਓ, ਪੰਜ ਸਾਲ ਪੰਜ ਸਾਲ ਗਵਾਹ ਨਹੀਂ ਭੁਗਤਣ ਦਿੱਤਾ, ਪੰਜ ਸਾਲ ਉਹਦੀ ਬਾਂਹ ਮਰੋੜ ਕੇ ਉਹ ਤੋਂ ਵੋਟਾਂ ਲੈਂਦੇ ਰਹੇ। ਹੁਣ ਤਾਂ Bhagwant mann ਚਾਲੀ ਪੰਜਾਹ ਉਹ ਲੈ ਆਇਆ, ਚਾਲੀ ਪੰਜਾਹ ਪਲਾਟੂਨਾਂ ਲੈ ਆਇਆ। ਚੰਨੀ ਨੂੰ ਤਾਂ ਕਹਿੰਦਾ ਹੁੰਦਾ ਤੇਰੀ ਡੀਲ ਹੈ, ਹੁਣ ਕਿਹੜੀ ਡੀਲ ਹੋਈ ਹੈ ਮਿੱਤਰਾ? ਤੇ Bhagwant mann ਸਾਹਿਬ, ਮੈਂ ਤੈਨੂੰ ਫੇਰ ਕਹਿਣਾ, ਤੁਸੀਂ ਤੇ ਕੇਜਰੀਵਾਲ ਸਾਹਿਬ ਟਕਾ ਕੇ ਚੋਰ ਹੋ ਤੁਸੀਂ, ਠੋਕ ਕੇ ਚੋਰ ਹੋ ਤੁਸੀਂ। ਤੁਸੀਂ ਫੇਰ ਪੰਜਾਬ ਦਾ ਉਹ ਪੰਜਾਹ ਹਜ਼ਾਰ ਕਰੋੜ ਰੁਪਈਆ ਨਾ ਉਹ ਜਵਾਬ ਦੇਵੇ ਨਾ ਤੂੰ ਜਵਾਬ ਦੇਵੇਂ ਮਿੱਤਰ ਪਿਆਰੇ। ਡੁਬੋਤਾ ਡੁਬੋਤਾ ਸਿਆਸਤਦਾਨਾਂ ਨੇ, ਡੁਬੋਤਾ ਪੰਜਾਬ ਦੇ ਚੀਫ ਮਿਨਿਸਟਰਾਂ ਨੇ। ਅੱਜ ਜਿਹੜਾ ਪੰਜਾਹ ਹਜ਼ਾਰ ਕਰੋੜ ਰੁਪਈਆ ਡਬਲ ਹੋ ਕੇ ਇੱਕ ਲੱਖ ਕਰੋੜ ਰੁਪਈਆ ਲੈ ਕੇ ਤੁਹਾਡੇ ਲੱਗਦਾ, ਤੁਹਾਡੀ ਜ਼ਿੰਦਗੀ ਨੂੰ ਬਿਹਤਰ ਬਣਾਉਂਦਾ, ਉਹ ਖਾ ਜਾਂਦੇ। ਜੀਐਸਟੀ ਤੋਂ ਬਾਹਰ, ਮੇਰੀ ਗੱਲ ਨੂੰ ਧਿਆਨ ਨਾਲ ਸੁਣਨਾ, ਤੁਸੀਂ ਉਹ ਆਪਦਾ ਮੁਕੱਦਰ ਆਪਦੇ ਹੱਥ ਲੱਗੋ। ਰੇਤਾ ਹੁੰਦਾ, ਪੈਟਰੋਲ ਡੀਜ਼ਲ ਹੁੰਦਾ ਜੀਐਸਟੀ ਤੋਂ ਬਾਹਰ, ਇਹ ਵਨ ਨੇਸ਼ਨ ਵਨ ਟੈਕਸ ਨਹੀਂ ਹੈ। ਇਹ ਤੋਂ ਬਾਹਰ ਸ਼ਰਾਬ ਹੈ, ਇਹ ਤੋਂ ਬਾਹਰ ਟਰਾਂਸਪੋਰਟ ਹੈ। ਸੱਠ ਹਜ਼ਾਰ ਕਰੋੜ ਰੁਪਈਆ ਨਿਕਲਦਾ ਇਹਦੇ ਚੋਂ। ਉਹ ਕੱਲੀ ਸ਼ਰਾਬ ਚੋਂ ਤਾਮਿਲਨਾਡੂ ਪੰਜਾਹ ਹਜ਼ਾਰ ਕਰੋੜ ਰੁਪਈਆ ਕੱਢਦਾ। ਦੋ ਹਜ਼ਾਰ ਦੋ ਚ ਮੈਂ ਕੋਈ ਸ਼ਰਾਬ ਦੇ ਹੱਕ 'ਚ ਨਹੀਂ, ਪਰ ਜੇ ਵਿਕਦੀ ਹੈ ਤਾਂ ਸਟੇਟ ਦੇ ਖਜ਼ਾਨੇ ਜਾਵੇ ਨਾ, ਕਿਉਂ ਨਹੀਂ ਆਉਂਦੀ? ਸੈਂਟਰ ਦੀਆਂ ਸਕੀਮਾਂ 'ਚ ਡਬਲ ਕਿਉਂ ਨਹੀਂ ਹੁੰਦੀ? ਕੋਈ ਸਮਝਾਵੇ ਮੈਨੂੰ। ਤੇ Bhagwant mann ਸਾਹਿਬ, ਮੈਂ ਤੈਨੂੰ ਫੇਰ ਕਹਿਣਾ, ਤੁਸੀਂ ਤੇ ਕੇਜਰੀਵਾਲ ਸਾਹਿਬ ਟਕਾ ਕੇ ਚੋਰ ਹੋ ਤੁਸੀਂ, ਠੋਕ ਕੇ ਚੋਰ ਹੋ ਤੁਸੀਂ। ਤੁਸੀਂ ਫੇਰ ਪੰਜਾਬ ਦਾ ਉਹ ਪੰਜਾਹ ਹਜ਼ਾਰ ਕਰੋੜ ਰੁਪਈਆ ਨਾ ਉਹ ਜਵਾਬ ਦੇਵੇ ਨਾ ਤੂੰ ਜਵਾਬ ਦੇਵੇਂ ਮਿੱਤਰ ਪਿਆਰੇ। ਹੁਣ ਤਾਂ ਫੇਰ ਇਸ ਨਵੇਂ ਸਾਲ ਦੇ ਵਿੱਚ ਢਾਈ ਹਜ਼ਾਰ ਕਰੋੜ ਰੁਪਈਏ ਦਾ ਕਰਜ਼ਾ ਫੇਰ ਚੁੱਕ ਲਿਆ। ਚਾਲੀ ਚਾਲੀ ਹਜ਼ਾਰ ਕਰੋੜ ਰੁਪਈਆ ਸਾਲ ਦਾ ਕਰਜ਼ਾ ਚੁੱਕਦੇ ਹੋ, ਉਹ ਤੇ ਪੈਂਤੀ ਪੈਂਤੀ ਹਜ਼ਾਰ ਕਰੋੜ ਰੁਪਈਆ ਸੂਦ ਦਿੰਦੇ ਹੋ। ਇਹਨੂੰ ਪੰਜਾਬ ਦੇ ਲੋਕਾਂ ਨੇ ਮੋੜਨਾ ਹੈ।
ਸਤਾਹਠ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਗਰੀਬ ਕਿਸਾਨ, middle class, lower middle class ਦਿੰਦਾ ਹੈ, ਤੇ ਪੰਜਾਬ ਦਾ ਅਮੀਰ ਜਿਹੜਾ ਡਾਇਰੈਕਟ ਟੈਕਸ ਦਿੰਦਾ ਹੈ, ਜਦੋਂ ਬੱਸ 'ਚੋਂ ਉਤਰਦੇ ਹੋ ਤੇਲ ਤੇ ਟੈਕਸ, ਲੂਣ ਤੇ ਟੈਕਸ, ਹਾਂਜੀ, ਕਿਸੇ ਦੁਕਾਨ 'ਚ ਵੜ ਜਾਓ ਟੁੱਥਪੇਸਟ ਤੇ ਟੈਕਸ, ਪੈਸਟੀਸਾਈਡ ਤੇ ਟੈਕਸ, ਖਾਦ ਤੇ ਟੈਕਸ। ਤੁਹਾਨੂੰ ਪਤਾ ਹੈ ਹਰੇਕ ਚੀਜ਼ ਤੇ ਟੈਕਸ ਹੈ। ਲੇਕਿਨ ਤੁਹਾਨੂੰ ਇਹ ਨਹੀਂ ਸਮਝ ਆਉਂਦੀ ਵੀ ਸੱਤਰ ਅੱਸੀ ਹਜ਼ਾਰ ਕਰੋੜ ਜਿਹੜਾ ਕਿਰਾਇਆ, ਜਿਹੜਾ ਕਰਜ਼ਾ ਲੈ ਰਹੇ ਨੇ, ਉਹਨੂੰ ਤੁਸੀਂ ਮੋੜ ਰਹੇ ਹੋ। ਮਿੱਤਰ ਪਿਆਰਿਓ, ਗੁਲਾਮ ਨਾ ਬਣੋ ਇਸ ਸਿਸਟਮ ਦੇ। ਮੈਂ ਤੁਹਾਨੂੰ ਫੇਰ ਕਹਿ ਰਿਹਾ, ਅਬੂ ਬਕਰ ਸਾਹਿਬ ਨੂੰ ਇਹ ਕਿਹਾ ਸੀਗਾ ਕਿ ਜੇ ਰਾਜਾ ਰਾਜਾ ਤਜਾਰਤ ਕਰਨ ਲੱਗ ਜੇ ਨਾ, ਬਿਜ਼ਨਸ ਕਰਦੇ ਰਹੇ ਆ, ਬਿਜ਼ਨਸ ਕਰਦੇ ਰਹੇ ਆ, ਰੇਤੇ ਦੀ ਟਰਾਲੀ ਇੱਕੀ ਹਜ਼ਾਰ ਰੁਪਏ, ਸੋਚ ਸਕਦੇ ਹੋ ਗਰੀਬ ਭਰ ਕਰ ਲੂ, ਤੇ ਕਹਿੰਦੇ ਸੀਗੇ ਹਜ਼ਾਰ ਰੁਪਏ। ਆ ਇੱਥੇ ਔਰਤਾਂ ਬੈਠੀਆਂ ਨੇ, ਉਹ ਗਿਆਰਾਂ ਸੌ ਰੁਪਈਆ ਪਹੁੰਚ ਗਿਆ ਤੁਹਾਡੇ ਕੋਲ? ਦੱਸੋ ਬਾਈ, ਪਹੁੰਚ ਗਿਆ ਹੈ? ਨਹੀਂ ਪਹੁੰਚਿਆ, ਪਹੁੰਚਣਾ ਵੀ ਨਹੀਂ, ਕਿਉਂਕਿ ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਨੰਗਾ ਘਰ ਨੰਗ ਆਏ ਸਵਾਹ ਆਏ ਛਾਂ। ਠੋਕੋ, ਟਿਕਾ ਕੇ ਠੋਕੋ। ਇਹ ਮਤਲਬ ਸਰਕਾਰ ਨੰਗਾਂ ਦੀ ਹੋ ਗਈ, ਕਰਜ਼ਿਆਂ ਤੇ ਚਲਾਉਣੀ ਹੈ, ਲੋਕਾਂ ਦੇ ਹੱਕ, ਲੋਕਾਂ ਦਾ ਸਮਾਨ, ਉਹ ਸਾਰਾ ਕੁਝ ਖੋਹ ਲੈਣਾ। ਇਹ ਕਿਉਂ? ਇਹ ਕੌਂਕੇ ਸਾਹਿਬ ਵਾਲੀ ਗੱਲ ਮੈਂ ਤੁਹਾਨੂੰ ਅੱਜ ਕਹਿਣਾ, ਜਦੋਂ ਗੁਰੂ ਸਾਹਿਬ ਦੀ ਬੇਅਦਬੀ ਹੋਈ, ਅਸਤੀਫਾ ਦਿੱਤਾ ਮੈਂ, ਕੈਪਟਨ ਨਾਲ ਲੜਿਆ, ਕੈਪਟਨ ਲਾਹਿਆ, ਕਿਉਂਕਿ ਸੁੱਤੇ ਪਏ ਰਹੇ। ਤਿੰਨ ਸਰਕਾਰਾਂ, ਜਥੇਦਾਰ ਅਕਾਲ ਤਖਤ ਟੁੱਕਤਾ, ਟੋਟੇ ਟੋਟੇ ਕਰਤਾ ਹੈ, ਉਹਦੇ ਗਵਾਹ ਸਜ਼ਾ ਨਹੀਂ ਦੇ ਸਕੇ। ਇਹ ਕੀ ਹੈ? ਕਰਾਉਣ ਵਾਲੇ ਕੌਣ ਨੇ? ਇਹਨਾਂ ਨੂੰ ਸਮਝੋ। ਫਿਰ ਭਾਈ ਇਹ ਜੇ ਮੈਂ ਸ਼ਾਸਕ ਭਾਵ ਦੀ ਗੱਲ ਕਰਾਂ, ਆ ਗੱਡੀਆਂ ਦੀ ਗੱਲ ਕਰਾਂ, ਕੋਈ ਸ਼ਾਸਕ ਭਾਵ ਸਿੱਟ ਕੇ ਰਾਜੀ ਹੈ? ਕੋਈ ਪੰਜਾਬ ਨੂੰ ਪਰਿਵਾਰ ਦੇਖ ਕੇ ਰਾਜੀ ਹੈ? ਜੇ ਪਰਿਵਾਰ ਨਾ ਹੁੰਦਾ ਤਾਂ ਟੋਡਰਮਲ ਸਾਹਿਬ ਸਿੱਧੀਆਂ ਸ਼ਰਫੀਆਂ ਖੜੀਆਂ ਕਰਕੇ ਸਾਹਿਬਜ਼ਾਦਿਆਂ ਦਾ ਦਾਹ ਸੰਸਕਾਰ ਕਰਦੇ। ਉਹਨਾਂ ਤੇ ਭਰੋਸਾ ਸੀ ਯਾਰੋ, ਉਹਨਾਂ ਤੇ ਭਰੋਸਾ ਸੀ। ਲਾਲ ਬਹਾਦਰ ਸ਼ਾਸਤਰੀ, ਕਾਂਗਰਸ ਦੀ ਵਿਚਾਰਧਾਰਾ ਇਹੀ ਹੈ, ਅਨੇਕਾਂ 'ਚ ਏਕਤਾ, ਅਮਨ ਅਮਾਨ, ਸਾਰੇ ਧਰਮਾਂ ਦਾ ਸਨਮਾਨ। ਸਮਝਿਆ ਨਹੀਂ? ਉਹ ਭਾਈ ਹਰ ਧਰਮ ਦਾ ਸਨਮਾਨ ਜਿੱਥੇ ਹੁੰਦਾ ਹੋਵੇ, ਆਪਸੀ ਭਾਈਚਾਰਾ ਜਿੱਥੇ ਹੋਵੇ, ਉਹ ਪੰਜਾਬ ਹੈ, ਉਹ ਪੰਜਾਬੀਅਤ ਹੈ। ਤੁਸੀਂ ਉਹਨੂੰ ਤੋੜ ਕੇ ਰਾਜੀ ਹੋ?
ਮੈਂ ਤੁਹਾਨੂੰ ਅੱਜ ਕਹਿਣਾ, ਲੈ ਡਰੱਗ ਪੈਡਲਰ ਦੇਖ ਲਓ ਕਿੰਨੇ ਲੋਕ ਅੱਜ ਨਸ਼ਿਆਂ ਦੇ ਵਿੱਚ ਨੇ। ਲੈ ਮੈਂ ਤੁਹਾਨੂੰ ਅੱਜ ਕਹਿਣਾ ਕਿ ਪੁਲਿਸ, ਡਰੱਗ ਵੇਚਣ ਵਾਲੇ ਤੇ ਪੋਲਿਟਿਕਸ ਕਰਨ ਵਾਲੇ, ਇਹਨਾਂ ਦੀ ਸਾਥ ਦੇਣਾ ਕਰੋ, ਕਰੋ ਦੂਰ। ਇੱਕ ਗੁਟਕਾ ਚੱਕੀ ਖੜਾ ਰਿਹਾ, ਘਰ ਘਰ ਨੌਕਰੀ, ਘਰ ਘਰ ਨੌਕਰੀ ਦਊ, ਕਰਜ਼ਾ ਮਾਫ ਕਰ ਦੂੰ, ਭਾਵੇਂ ਆੜ੍ਹਤੀਆਂ ਦਾ ਹੋਵੇ, ਭਾਵੇਂ ਸੁਸਾਇਟੀਆਂ ਦਾ ਹੋਵੇ। ਕਿੰਨਾ ਮਾਫ ਹੋਇਆ? ਪੱਲੇ ਨਹੀਂ ਦਾਣੇ, ਅੰਮਾ ਚਲੀ ਬਣਾਉਣੇ। ਕਿੱਥੇ ਆ ਉਹ? ਕਿੰਨੇ ਆਏ, ਕਿੰਨੇ ਗਏ? ਮੈਂ ਗੁਰੂ ਸਾਹਿਬ ਦਾ ਇਹ ਨਿਮਾਣਾ ਜਿਹਾ ਨੌਕਰ, ਗੁਰੂ ਸਾਹਿਬ ਦਾ ਕੂਕਰ ਤੁਹਾਨੂੰ ਬੇਨਤੀ ਕਰਦਾ ਕਿ ਜਦ ਤੱਕ ਤੁਸੀਂ ਕਿਰਦਾਰ ਨਹੀਂ ਦੇਖੋਗੇ, ਇਹ ਝੂਠ ਵੇਚਦੇ ਆ। ਸੁਪਨੇ ਸੰਜੋਣੇ ਛੱਡਣਾ ਨਾ, ਲੇਕਿਨ ਝੂਠੇ ਸੁਪਨਿਆਂ ਤੇ ਵਿਸ਼ਵਾਸ ਕਰਨਾ ਨਾ। ਜਦ ਤੱਕ ਨੀਤੀ ਨਾਲ ਰਾਜਨੀਤੀ ਨਹੀਂ ਚੱਕੀ ਜਾਊ, ਜਦ ਤੱਕ ਕਾਂਗਰਸ ਬਦਲੂ ਨਹੀਂ, ਜਦ ਤੱਕ ਪੰਜਾਬ ਦੇ ਲੋਕ ਬਦਲਣਗੇ ਨਹੀਂ, ਜਦ ਤੱਕ ਅਸੀਂ ਨੀਤੀਗਤ ਸ਼ਾਸਤਰ ਨੂੰ, ਪਾਲਿਸੀਆਂ ਨੂੰ ਵੋਟਾਂ ਨਹੀਂ ਪਾਵਾਂਗੇ, ਤਦ ਤੱਕ ਪੰਜਾਬ ਖੜਾ ਨਹੀਂ ਹੋਣਾ ਮਿੱਤਰ ਪਿਆਰਿਓ। ਜਦ ਤੱਕ ਪੰਜਾਬ ਦੇ ਖਜ਼ਾਨੇ ਦੇ ਵਿੱਚ ਪੰਜਾਹ ਹਜ਼ਾਰ ਕਰੋੜ ਵਾਲਾ ਇੱਕ ਇਮਾਨਦਾਰ, ਇੱਕ ਇਮਾਨਦਾਰ ਆਦਮੀ ਜਿੱਦਣ ਚੁਣ ਲਿਆ, ਕਿੱਦਾਂ ਕਹੋਗੇ ਭਾਈ ਕਿਹਨੂੰ ਚੁਣਨਾ? ਜਿਹਦਾ ਕਿਰਦਾਰ ਹੋਵੇ, ਗੁਰੂ ਸਾਹਿਬ ਦੇ ਕਹਿਣ ਵਾਂਗ ਜਿਹੜਾ ਵਚਨਾਂ ਤੇ ਖੜੇ, ਜਿਹਦੀ ਜ਼ਬਾਨ ਹੋਵੇ, ਜਿਹੜਾ ਇਮਾਨਦਾਰ ਹੋਵੇ। ਇਹ ਤਾਂ ਸਾਰੇ ਈਡੀ ਤੋਂ ਹੀ ਦੱਬ ਜਾਂਦੇ ਆ। ਪਹਿਲਾਂ ਹੁੰਦਾ ਸੀ ਪਚੱਤਰ ਪੱਚੀ, ਕੈਪਟਨ ਤੇ ਬਾਦਲ, ਮੇਰੀ ਤੇਰੀ ਅੱਟੀ ਸੱਟੀ, ਠੀਕ ਹੈ, ਬੱਸਾਂ ਦੀ ਵੀ ਤੇਰੀ ਵੀ ਤੇ ਮੇਰੀ ਵੀ। ਜੇ ਤੇਰੀ ਸਰਕਾਰ ਤਾਂ ਤੇਰੀ ਪਚੱਤਰ, ਮੇਰੀ ਪੱਚੀ, ਜੇ ਮੇਰੀ ਸਰਕਾਰ ਤਾਂ ਮੇਰੀ ਪਚੱਤਰ ਤੇ ਤੇਰੀ ਪੱਚੀ। ਹੁਣ ਹੋ ਗਿਆ ਅੱਸੀ ਵੀਹ, ਮੈਨੂੰ ਨਾ ਫੜਿਓ ਜੀ, ਮੈਨੂੰ ਨਾ ਫੜਿਓ ਜੀ। ਉਹ ਕਿਹੜਾ ਕਾਨੂੰਨ ਹੈ ਓਏ? ਆ ਖਹਿਰਾ ਦੇ ਤਾਂ ਅੰਦਰ, ਇਹ ਕਿਹੜੇ ਕਾਨੂੰਨ ਦੇ ਤਹਿਤ ਦਿੱਤਾ ਓਏ? ਨਵਜੋਤ ਸਿੰਘ ਸਿੱਧੂ ਨੂੰ ਤਿੰਨ ਸੌ ਤੇਈ ਚ ਦਿੱਤਾ, ਬਰੀ ਹੋਇਆ ਹੋਇਆ ਬੰਦਾ। ਸੁਪਰੀਮ ਕੋਰਟ ਕਹਿੰਦੇ ਮੰਨਦੇ ਹੀ ਨਹੀਂ ਜੀ, ਦੁਬਾਰਾ ਕਰੋ ਕੇਸ। ਲੱਥਾ ਫੜ ਲਓ ਪੂਛ ਕਾਨੂੰਨ ਦੀ। ਤਿੰਨ ਸੌ ਤੇਈ ਚ ਹੌਲਦਾਰ ਹਾਜ਼ਰ ਜ਼ਮਾਨਤ ਦਿੰਦਾ ਹੈ। ਹੈਂ, ਉਹ ਭਾਈ ਈਵੀਐਮ ਤੇ ਸ਼ੱਕ ਹੈ, ਇਲੈਕਸ਼ਨ ਕਮਿਸ਼ਨ ਤੇ ਭਰੋਸਾ ਨਹੀਂ, ਜੁਡੀਸ਼ਰੀ ਤੇ ਭਰੋਸਾ ਨਹੀਂ, ਹਾਂਜੀ, ਸੜਕ ਤੇ ਖੜ ਕੇ ਧਰਨਾ ਨਹੀਂ ਦੇ ਸਕਦੇ। ਲੋਕ ਸਭਾ ਦੇ ਵਿੱਚ ਇੱਕ ਸੌ ਛਿਆਲੀ ਐਮਪੀ ਬਾਹਰ ਤੇ ਬਤਾਉਂ ਦੀ ਡੈਮੋਕ੍ਰੇਸੀ ਆ ਓਏ, ਕਾਹਦੀ ਡੈਮੋਕ੍ਰੇਸੀ ਆ? ਵੈਸੇ ਹੀ ਹੰਟਰ ਫੜ ਲਓ, ਠੋਕੀ ਜਾਓ ਬੰਦੇ। ਸਿੱਖ ਕੌਮ ਨਹੀਂ ਝੁਕਦੀ, ਸਿੱਖ ਕੌਮ ਨਹੀਂ ਦਬਦੀ, ਨਾ ਅਹਿਮਦ ਸ਼ਾਹ ਅਬਦਾਲੀ ਤੋਂ ਤੇ ਨਾ ਮੱਸੇ ਰੰਗੜ ਤੋਂ। ਸਦਾ ਕਾਮਯਾਬੀ ਉਹਨਾਂ ਦੇ ਪੈਰ ਚੁੰਮੇ। ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ, ਉਹ ਮੁੱਲ ਪਾਊਗਾ ਤੁਹਾਡੀਆਂ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ ਪੈ ਜੇ। ਮੈਂ ਕਹਿੰਦਾ ਬਾਰਡਰ ਖੋਲੋ, ਮੈਂ ਕਹਿੰਦਾ ਚਾਲੀ ਰੁਪਏ ਦੀ ਤੁਹਾਡੀ ਮਾਰਕੀਟ ਹੈ। ਜੇ ਤੁਹਾਨੂੰ ਆਂਤਰਿਕ ਸੁਰੱਖਿਆ ਦੀ ਗੱਲ ਹੈ, ਹਵਾਈ ਜਹਾਜ਼ ਭੇਜੋ ਹਵਾਈ ਜਹਾਜ਼। ਜਦੋਂ ਮੈਂ ਐਮਪੀ ਹੁੰਦਾ, ਮੈਂ ਪ੍ਰਫੁੱਲ ਪਟੇਲ ਦੇ ਅੱਗੇ ਕਾਲੇ ਕੱਪੜੇ ਪਾ ਕੇ ਲੇਟ ਗਿਆ ਸੀ। ਉਹ ਕਹਿੰਦਾ ਕੀ ਚਾਹੀਦਾ? ਮੈਂ ਕਿਹਾ ਏਅਰਪੋਰਟ ਚਾਹੀਦਾ। ਹਜ਼ਾਰਾਂ ਏਕੜ ਕੌਮਾਂਤਰੀ ਹਵਾਈ ਅੱਡਿਆਂ ਦੇ ਲਈ ਥਾਂ ਲੁੱਟ ਲਈ, ਅਕਵਾਇਰ ਕਰ ਲਈ, ਤੇ ਕੌਮਾਂਤਰੀ ਜਹਾਜ਼ ਫਲਾਈਟਾਂ ਹੈ ਨਹੀਂ। ਗੇਹੂੰ ਖੇਤ ਮੇ, ਬੇਟਾ ਪੇਟ ਮੇ, ਪੁੱਤਰ ਵਿਆਹ ਦੀ ਤਿਆਰੀ ਕਰੋ। ਬੱਲੇ ਉਹ ਤੁਹਾਡੇ, ਗੋਲੀ ਮਾਰੀ ਰਾਮ ਨੂੰ, ਲੱਗੀ ਘਨਸ਼ਾਮ ਨੂੰ, ਮਰ ਗਿਆ ਤਿਵਾੜੀ, ਠੋਕੋ ਤਾੜੀ। ਹੈ ਉਹ ਕਰਦੇ ਕੀ ਹੋ? ਜਾਂ ਤਾਂ ਤੁਸੀਂ ਇਹ ਦੱਸੋ ਵੀ ਮੁਲਕ ਨੂੰ ਏਦਾਂ ਸੰਵਾਰਨਾ ਹੈ। ਮੈਂ ਤੁਹਾਨੂੰ ਕਹਿੰਦਾ ਟਿਕਾ ਕੇ ਵੀ ਆ ਪੰਜਾਂ ਚੀਜ਼ਾਂ 'ਚ ਚੋਰੀ ਰੋਕ ਦਿਓ। ਤੂੰ ਕਹਿੰਦਾ ਸੀ, ਮੈਂ ਕਹਿੰਦਾ ਬਾਰਾਂ ਹਜ਼ਾਰ ਲੈ ਅੱਜ ਮੈਂ ਭਗਵੰਤ ਤੂੰ ਕਰ ਰਹੇ ਤੇ ਮੈਂ ਜੇ ਤੂੰ ਮੈਨੂੰ ਕਹੇਗਾ ਨਾ, ਮੈਂ ਤੇਰੀ ਜੈ ਜੈਕਾਰ ਕਰਨ ਨੂੰ ਘਰੇ। ਇਹ ਨਹੀਂ ਕਹਿ ਸਕਦਾ ਛੋਟੇ ਵੀਰ ਵੀ ਤੈਨੂੰ ਇਹ ਦੱਸਣ ਨਹੀਂ ਗਏ ਸੀ। ਅਸੀਂ ਕਿਹਾ ਭਾਈ ਲੋਕਾਂ ਦਾ ਫਤਵਾ ਹੈ, ਸਾਡੀ ਪਝੱਤਰ ਪੱਚੀ ਸੀ ਬੜਿਆਂ ਦੀ, ਠੀਕ ਹੈ, ਤੇ ਲੋਕਾਂ ਨੇ ਬਦਲਤੇ, ਸਵੀਕਾਰ ਹੈ। ਲੈ ਮੇਰੇ ਛੋਟੇ ਵੀਰ ਆ ਫੜ, ਇਹ ਕਰ ਭਾਰੀ ਵੱਟ ਕਰ ਦੂੰ, ਵੱਟ ਆਪਣੇ ਨਿਕਲੇ ਪਏ, ਵੱਟ ਆਪਣੇ ਨਿਕਲੇ ਪਏ। ਇੱਕੀ ਹਜ਼ਾਰ ਦੀ ਟਰਾਲੀ ਕੇਵਲ ਉਸੇ ਬੰਦੇ ਕੋਲ। ਹਾਂਜੀ, ਤੁਸੀਂ ਦੇਖੋ ਢਾਈ ਹਜ਼ਾਰ ਕਰੋੜ ਰੁਪਇਆ ਹੁਣ ਫੇਰ ਕਰਜ਼ਾ ਲੈ ਲਿਆ। ਇੱਕ ਸਾਲ ਦੇ ਵਿੱਚ ਚਾਲੀ ਹਜ਼ਾਰ ਕਰੋੜ ਕਰਜ਼ਾ ਲੈਂਦੇ ਆ ਇਹ। ਉਹ ਅਕਾਲੀ ਪੰਦਰਾਂ, ਕਾਂਗਰਸ ਵੀਹ, ਮੋੜੂ ਕੌਣ? ਮੇਰੇ ਵੀਰੋ, ਮੈਂ ਤੁਹਾਨੂੰ ਇੰਨਾ ਹੀ ਕਹਿਣਾ, ਕਿ ਜਾਂ ਤੇ ਨੀਤੀਆਂ ਬਣਵਾ ਲਓ, ਸਰਕਾਰਾਂ ਨੂੰ ਗੋਡੇ ਥੱਲੇ ਦੇ ਲਓ, ਕਿਸੇ ਇੱਕ ਇਮਾਨਦਾਰ ਮਗਰ ਤੁਰ ਕੇ ਨੀਤੀਗਤ ਸ਼ਾਸਤਰ ਦਾ ਪਹਿਰਾ ਦੇ ਲਓ। ਦੇਖੋ, ਜਿਹੜੇ ਲੋਕ ਜੀਨੀਅਸ ਬੰਦੇ ਹੁੰਦੇ ਆ ਨਾ, ਲੋਕ ਉਹਨਾਂ ਦੀ ਪ੍ਰਸ਼ੰਸਾ ਕਰਦੇ ਆ। ਜਿਨ੍ਹਾਂ ਕੋਲ ਤਾਕਤ ਹੁੰਦੀ ਹੈ, ਲੋਕ ਡਰਦੇ ਆ ਵੀ ਕਿਤੇ ਅੰਦਰ ਨਾ ਦਵਾ ਦੇ, ਮੇਰੇ ਤੇ ਪਰਚਾ ਨਾ ਦਵਾ ਦੇ। ਲੇਕਿਨ ਵਿਸ਼ਵਾਸ ਔਰ ਭਰੋਸਾ ਉਸੇ ਤੇ ਹੁੰਦਾ ਮਿੱਤਰ ਪਿਆਰੇ ਜਿਹਦੇ ਕੋਲ ਕਿਰਦਾਰ ਹੁੰਦਾ। ਕਿਰਦਾਰ, ਕਿਰਦਾਰ ਦੇਖੋ, ਕਿਰਦਾਰ ਬਣਨ ਨੂੰ ਦੋ ਸਾਲ ਨਹੀਂ ਲੱਗਦੇ, ਵੀਹ ਵੀਹ ਸਾਲ ਲੱਗਦੇ ਆ ਕਿਰਦਾਰ ਬਣਨ ਨੂੰ, ਸਮਝੋ ਨਹੀਂ ਭਾਈ। ਜਦੋਂ ਉਧਰ ਗਏ ਸੀ ਇਹ ਬਾਰਡਰ ਪਾਰ, ਇੱਕ ਭੇਡੂ ਲਿਆਇਆ ਸੀ, ਇੱਕ ਭੇਡੂ ਲਿਆਇਆ ਸੀ, ਦੂਜਾ ਸੁਲਤਾਨ ਘੋੜੇ ਤੇ ਪਤਾ ਨਹੀਂ ਕਿਹਨੂੰ ਚੜਾ ਕੇ ਲਿਆਇਆ ਸੀ, ਯਾਦ ਆ? ਹਾਂ, ਤੇ ਗੁਰੂ ਨੇ ਸਾਨੂੰ ਭੇਜਿਆ ਉਧਰ ਤੇ ਲਾਂਘਾ ਖੁਲਾ ਕੇ ਲਿਆਏ, ਨਹੀਂ ਖੁੱਲਿਆ।
ਸਤਿ ਸ੍ਰੀ ਅਕਾਲ।
ਤੇ ਫਿਰ ਤੁਸੀਂ ਫਿਰ ਤੁਸੀਂ ਆਪਣੀ ਲਕੀਰ ਵੱਡੀ ਕਰੋ ਨਾ। ਤੁਸੀਂ ਇਹਨਾਂ ਵਰਕਰਾਂ ਨੂੰ, ਇਹਨਾਂ ਮਣੀਆਂ ਨੂੰ ਚੁੱਕ ਕੇ ਪੰਜਾਬ ਦੇ ਮੁਕਟ ਤੇ ਲਾਓ ਨਾ। ਵਰਕਰ ਕੀ ਚਾਹੁੰਦਾ? ਥਾਪੜਾ ਚਾਹੁੰਦਾ, ਇੱਜ਼ਤ ਚਾਹੁੰਦਾ, ਮਾਨ ਚਾਹੁੰਦਾ, ਸਨਮਾਨ ਚਾਹੁੰਦਾ। ਮੇਰਾ ਨਾਮ ਲੈ ਕੇ ਮੇਰਾ ਲੀਡਰ ਮੇਰੇ ਨਾਲ ਗੱਲ ਕਰਿਓ। ਕਾਂਗਰਸ ਉਦੋਂ ਉੱਠੂ, ਕਾਂਗਰਸ ਉਦੋਂ ਉੱਠੂ ਜਦੋਂ ਕਾਂਗਰਸ ਦਾ ਵਰਕਰ ਗਲੀਆਂ 'ਚ, ਮਹੱਲਿਆਂ 'ਚ, ਚਾਲਾਂ 'ਚ, ਚਾਹ ਦੀਆਂ ਦੁਕਾਨਾਂ ਦੇ ਉੱਤੇ, ਪਰੌਂਠਿਆਂ ਦੀਆਂ ਖਾਲੀਆਂ ਦੇ ਉੱਤੇ ਪੰਜ ਪੰਜ ਖੜ ਕੇ ਕਹਿਣਗੇ, ਉਹ ਸਾਡਾ ਲੀਡਰ ਤੁਹਾਡੇ ਨਾਲੋਂ ਇਮਾਨਦਾਰ ਆ, ਉਹ ਵੜੋ ਇਹ ਟੱਕਰ ਵਾਂਗੂ ਭੱਜੋ ਇੱਥੋਂ, ਸਾਡਾ ਲੀਡਰ ਤੁਹਾਡੇ ਨਾਲੋਂ ਇਮਾਨਦਾਰ ਹੈ, ਸਾਡੀਆਂ ਨੀਤੀਆਂ ਤੁਹਾਡੇ ਨਾਲੋਂ ਤਕੜੀਆਂ ਨੇ। ਤੇ ਜੇ ਅੱਸੀ ਵੀਹ ਚੱਲੀ ਗਿਆ, ਸਰ ਗਿਆ ਫਿਰ। ਕਿਰਦਾਰ ਸਮਝੌਤੇ ਨਾਲ ਗਿਰ ਜਾਂਦਾ ਹੈ। ਮੈਂ ਅੱਜ ਤੁਹਾਨੂੰ ਆਸ਼ਵਾਸਨ ਦਿਵਾਉਣਾ, ਕੋਈ ਹਉਮੈ ਨਹੀਂ। ਉੱਥੇ ਜਾ ਕੇ ਜਦੋਂ ਕਰਤਾਰਪੁਰ ਸਾਹਿਬ ਖੁੱਲਿਆ ਸੀ, ਮੈਂ ਕਿਹਾ ਸੀਗਾ, ਮੇਰੀ ਮੈਂ ਮੁੱਕੀ ਫਿਰ ਤੂੰ ਹੀ ਤੂੰ, ਜਿੱਥੇ ਮੇਰੀ ਮੈਂ ਉੱਥੇ ਨਹੀਂ ਹੈ ਤੂੰ। ਮੈਂ ਆਪਣੀ ਮੈਂ ਥੱਲੇ ਸੁੱਟਾਂ, ਘਰ ਘਰ ਜਾਊਂ, ਜਿਹੜੇ ਵਰਕਰ ਨਾਰਾਜ਼ ਨੇ ਸੁੱਤਿਆਂ ਨੂੰ ਉਠਾਊਂ, ਇੱਜ਼ਤ ਦਊਂ। ਸੌ ਹੋਵੇ, ਦੋ ਸੌ ਹੋਵੇ, ਹਜ਼ਾਰ ਹੋਵੇ, ਮੇਰਾ ਕੁਛ ਨਹੀਂ ਘਟਦਾ। ਅਲਖ ਜਗਾਊਂ ਗੁਰੂ ਦੇ ਫਲਸਫੇ ਦੀ, ਅਲਖ ਜਗਾਊਂ। ਤੇ ਮੈਂ ਅੱਜ ਫੇਰ ਤੁਹਾਡੇ ਕੋਲੇ ਕਹਿ ਕੇ ਚੱਲਿਆ ਕਿ ਜਿਹੜੀਆਂ ਜੀਐਸਟੀ ਤੋਂ ਬਾਹਰ ਪੰਜ ਚੀਜ਼ਾਂ ਨੇ, ਉਹ ਅਗਰ ਪੰਜਾਬ ਦੇ ਖਜ਼ਾਨੇ 'ਚ ਆਉਂਦੀਆਂ ਨੇ ਤੇ ਡਬਲ ਹੁੰਦੀਆਂ ਨੇ, ਡਬਲ। ਤੇ ਜੇ ਕਰਜ਼ਿਆਂ ਨਾਲ ਪੰਜਾਬੀ ਚਲਾਉਂਦੇ ਆ ਤੇ ਫਿਰ ਇਹ ਪੰਜਾਬੀ ਸੂਬਾ ਰਹਿਣ ਵਾਲਾ ਨਹੀਂ। ਮੈਂ ਤੁਹਾਨੂੰ ਅੱਜ ਦੱਸ ਰਿਹਾ, ਇਹ ਕਹਿੰਦੇ ਅਸਾਮੀਆਂ, ਇਹ ਕਹਿੰਦੇ ਅਸਾਮੀਆਂ ਤੇ ਨੌਕਰੀਆਂ। ਉਹ ਮਿੱਤਰ ਪਿਆਰੇ, ਮੈਂ ਟਿਕਾ ਕੇ ਕਹਿ ਰਿਹਾ ਕਿ ਜਿਹੜੀ ਇਰੀਗੇਸ਼ਨ ਡਿਪਾਰਟਮੈਂਟ ਦੀ ਅਸਾਮੀ ਸੀ ਉਹ ਸੋਲਾਂ ਹਜ਼ਾਰ, ਇਹਨਾਂ ਨੇ ਅੱਠ ਹਜ਼ਾਰ ਕਰਤੀ, ਕਹਿੰਦੇ ਲੋੜ ਹੀ ਹੈ ਨਹੀਂ।
ਜਦੋਂ ਪੈਸੇ ਹੈ ਨਹੀਂ, ਤਨਖਾਹ ਕਿੱਥੋਂ ਦਿਓਗੇ? ਅੱਜ ਸਵੇਰੇ ਪੀਐਸਪੀਸੀਐਲ ਵਾਲੇ ਜਿਹਦੀ ਬਿਜਲੀ ਫ੍ਰੀ ਦਿੱਤੀ ਹੈ ਪਿਓ ਵਾਲੀ, ਤੇ ਆ ਆ ਜਿਹੜਾ ਥਰਮਲ ਪਲਾਂਟ ਖਰੀਦਿਆ ਚਿੱਟਾ ਹਾਥੀ, ਅੱਠ ਸੱਤ ਹਜ਼ਾਰ ਕਰੋੜ ਰੁਪਏ ਦੇ ਕਰਜ਼ਾ। ਉਦੋਂ ਚੀਕਾਂ ਮਾਰਦੇ ਨੇ ਚੀਮਾ ਸਾਹਿਬ, ਉਹ ਜੀ ਅਸੀਂ ਆਉਂਦੇ ਹੀ ਫਟਕ ਦੇਣੇ ਆ ਜਿਹੜੇ ਪੀਪੀਏ ਨੇ ਕੈਂਸਲ, ਚੌਵੀ ਘੰਟੇ ਬਿਜਲੀ, ਇੱਕੀ ਰੁਪਏ ਨੂੰ ਬਿਜਲੀ ਲੈਂਦੇ ਮਾਰਕੀਟ ਤੋਂ, ਜਿਹੜੀ ਤਿੰਨ ਰੁਪਏ ਨੂੰ ਮਿਲਦੀ ਹੈ, ਤੇ ਤੁਹਾਨੂੰ ਕਿਹੜੀ ਫ੍ਰੀ ਦਿੰਦੇ ਆ? ਮੈਂ ਸਭ ਤੋਂ ਆਸਾਨ ਕੰਮ ਹੈ, ਮੈਂ ਕਹਿੰਦਾ ਵੀਹ ਹਜ਼ਾਰ ਕਰੋੜ ਦਾ ਕਰਜ਼ਾ ਦੇ ਦਿਓ, ਲੋ ਪੰਜਾਬੀ ਤੁਹਾਨੂੰ ਦੇਤਾ ਹੋਵੇ, ਸਾਲ ਦੋ ਸਾਲ ਬਾਅਦ ਪੱਚੀ ਹਜ਼ਾਰ ਕਰੋੜ ਮੋੜ ਦਿਓ। ਵਾਹ ਤੇਰੀ ਮੈਂਸ ਵੇਚ ਕੇ ਘੋੜੀ ਲਿਆਂਦੀ, ਦੁੱਧ ਪੀਣੋਗੇ ਵਾਲੇ ਦੀ ਚੁੱਕ ਲਈ ਪਈ ਠੋਕੋ। ਇਹ ਇਹਨਾਂ ਦੀ ਆਰਥਿਕ ਵਿਵਸਥਾ ਹੈ। ਤਾਂ ਕਿਹਾ ਸੀ ਕਿਸੇ ਨੂੰ, ਜਦੋਂ ਤੂੰ ਕਿਹਾ ਸੀ ਵੀ ਬਿਜਲੀ ਫ੍ਰੀ ਦਿਆਂਗੇ, ਵੀ ਕਰਜ਼ਾ ਲੈ ਕੇ ਦਿਆਂਗੇ, ਤਾਂ ਕਿਹਾ ਸੀ ਵੀ ਜਵਾਕ ਜੰਮੂ ਪੰਜਾਬ ਦਾ ਇੱਕ ਲੱਖ ਵੀਹ ਹਜ਼ਾਰ ਕਰੋੜ ਰੁਪਈਆ ਉਹਦੇ ਕਰਜ਼ਾ ਹੋਊ, ਉਹਦੇ ਮਾਂ-ਬਾਪ ਹੋਣਗੇ। ਉਹ ਖੇਤੀ ਖੜੀ ਕਰਨੀ ਆ ਨਾ, ਤੇ ਪਾਲਿਸੀ ਦੱਸ ਕਿਹੜੀ ਆ ਖੇਤੀ ਖੜੀ ਕਰਨ ਦੀ? ਇੱਕ ਬੀਬੀ ਸੀ, ਕੀ ਨਾਮ ਉਹਦਾ, ਬੜੀ ਸਤਿਕਾਰਯੋਗ ਅਨਮੋਲ ਗਗਨ ਮਾਨ, ਸੀਸ ਲਹਾ ਦਿਆਂਗੇ, ਸੀਸ ਲਹਾ ਦਿਆਂਗੇ, ਸਤਾਰਾਂ ਫਸਲਾਂ ਦੇ ਉੱਤੇ ਐਮਐਸਪੀ। ਉਹ ਯਾਰ ਝੂਠ ਬੋਲਣਾ ਠੀਕ ਠੀਕ ਲਾ ਲਓ। ਇੱਕ ਤਾਂ ਨਹੀਂ ਦਿੱਤੀ, ਇੱਕ ਤਾਂ ਨਹੀਂ ਦਿੱਤੀ, ਤੇ ਸੀਸ ਉਦਾਂ ਦਾ ਉਦਾਂ ਹੀ। ਉਹ ਭਾਈ ਉਹਨਾਂ ਦੀਆਂ ਗੱਲਾਂ ਨਾ ਕਰੋ ਜਿਨ੍ਹਾਂ ਨੇ ਬੰਦ ਬੰਦ ਕਟਵਾਏ, ਖੋਪੜੀਆਂ ਲਹਾਈਆਂ, ਆਰੇ ਨੂੰ ਚਲਾਏ ਗਏ, ਪਰ ਧਰਮ ਨਹੀਂ ਹਾਰਿਆ। ਨੀਤੀ ਨਿਆਂ ਇਹ ਨਾਮ ਦੀ ਚੀਜ਼ ਹੈ ਕੋਈ? ਜਾਓ ਕੌਂਕੇ ਸਾਹਿਬ ਦੀ ਗੱਲ ਹੀ ਦੇਖ ਲਓ, ਜਦੋਂ ਦਰਬਾਰ ਸਾਹਿਬ ਦੇ ਉੱਤੇ ਸਭ ਤੋਂ ਵੱਡਾ ਗੁਰੂ ਦੇ ਨਾਲ ਬੇਇਨਸਾਫੀ ਹੋਈ, ਮਿੱਤਰ ਪਿਆਰਿਓ, ਪੰਜ ਸਾਲ ਪੰਜ ਸਾਲ ਗਵਾਹ ਨਹੀਂ ਭੁਗਤਣ ਦਿੱਤਾ, ਪੰਜ ਸਾਲ ਉਹਦੀ ਬਾਂਹ ਮਰੋੜ ਕੇ ਉਹ ਤੋਂ ਵੋਟਾਂ ਲੈਂਦੇ ਰਹੇ। ਇਹ ਸੁਧਾਰਨਗੇ ਪੰਜਾਬ? ਦੋਵੇਂ ਹੱਥ ਖੜੇ ਕਰੋ ਮਿੱਤਰ ਪਿਆਰਿਓ, ਦੋਵੇਂ ਹੱਥ ਖੜੇ, ਮੇਰਾ ਆਖਰੀ ਉਹ ਹੈ, ਦੋਵੇਂ ਹੱਥ ਖੜੇ ਹੋ ਜਾਓ ਸਾਰੇ, ਖੜੇ ਹੋ ਜਾਓ ਮਿੱਤਰੋ, ਸਾਰੇ ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ ਸਾਰੇ, ਖੜੇ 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 ਖੜੇ। ਲਾਓ, ਮੈਂ ਗੁਰੂ ਦਾ ਨਾਰਾ ਲਾਊਂ, ਆਪ ਟਿਕਾ ਕੇ ਲਾਇਓ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਉਹ ਭੱਜਦੇ ਹੋ ਸ਼ਿਕਾਰ। ਗੁਰੂ ਦਾ ਫਲਸਫਾ, ਗੁਰੂ ਦਾ ਫਲਸਫਾ, ਸੱਚ ਤੇ ਪਹਿਰਾ ਦਿਓ, ਬਾਤ ਖਤਮ ਖਟੈ।